ਜੀ।
ਸਪੀਕਰ ਸਾਹਿਬ, ਸਵਾਲ ਨੰਬਰ 1600।
ਸਰਦਾਰ ਤਰਨਪ੍ਰੀਤ ਸਿੰਘ ਸੌਂਦ, ਕਿਰਤ ਮੰਤਰੀ।
ਸਰ, ਸਪਲੀਮੈਂਟਰੀ ਲੈ ਲੈਣ ਜੀ।
ਹਾਂਜੀ, ਸਪਲੀਮੈਂਟਰੀ ਲੈ ਲਓ ਜੀ। ਜੀ।
ਸਪੀਕਰ ਸਾਹਿਬ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਕਿ ਜਿਵੇਂ ਕਿ ਮੰਤਰੀ ਸਾਹਿਬ ਨੇ ਜਾਣਕਾਰੀ 'ਚ ਆਪ ਹੀ ਕਲੀਅਰ ਕੀਤਾ ਕਿ ਪੰਜਾਬ 'ਚ ਬੋਰਡ ਦੇ ਨਾਲ ਸਿਰਫ 11,16,000 ਵਰਕਰ ਰਜਿਸਟਰਡ ਨੇ, ਜੋ ਕਿ ਟੋਟਲ ਬਿਲਡਿੰਗ ਵਰਕਰਾਂ ਦਾ ਤੀਜਾ ਹਿੱਸਾ ਵੀ ਨਹੀਂ ਹੈ। ਇਹ ਜਿਹੜਾ ਕਿਉਂਕਿ ਤਬਕਾ, ਇਹਦੇ 'ਚ ਅਨਪੜ੍ਹ ਤਬਕਾ ਬਹੁਤ ਵੱਡਾ ਹੈ, ਸੋ ਸਾਡੀ ਜ਼ਿੰਮੇਵਾਰੀ ਹੈ, ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈ, ਸਭ ਨੂੰ ਰਜਿਸਟਰਡ ਕਰਨਾ। ਮੰਤਰੀ ਸਾਹਿਬ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਇਨਵੋਲਵ ਕਰਕੇ ਕੋਈ ਐਸੀ ਮੁਹਿੰਮ ਚਲਾਣਗੇ ਜਿਹਦੇ ਨਾਲ ਸਾਰੇ ਜਿਹੜੇ ਬਿਲਡਿੰਗ ਵਰਕਰ ਹੈ, ਉਹ ਲੇਬਰ ਬੋਰਡ ਦੇ ਨਾਲ ਰਜਿਸਟਰਡ ਹੋ ਸਕਣ?
ਜੀ ਮੰਤਰੀ ਜੀ।
ਸਰ, 1/1/2022 ਤੋਂ ਪਹਿਲਾਂ ਜਿਹੜੇ ਟੋਟਲ ਵਰਕਰ ਰਜਿਸਟਰ ਸੀ, 9,63,699 ਸੀ। ਸਰ, ਇਸ ਜਿਹੜੀ ਅੱਜ ਦੀ ਤਰੀਕ 'ਚ 11,16,651 ਵਰਕਰ ਰਜਿਸਟਰ ਨੇ, 1,52,952 ਵਰਕਰ ਅਸੀਂ ਨਵੇਂ ਰਜਿਸਟਰ ਕੀਤੇ ਨੇ। ਔਰ ਬੀਤੀ ਕੱਲ੍ਹ ਸਰ ਮੈਂ ਉਰੇ ਕਿਹਾ ਸੀ ਕਿ ਜਿੰਨੇ ਵੀ ਸਾਡੇ ਮਨਰੇਗਾ ਵਰਕਰ ਨੇ ਸਰ, ਸਾਡੀ ਪੂਰੀ ਇਹਦੇ ਤੇ ਤਿਆਰੀ ਹੋ ਚੁੱਕੀ ਹੈ ਜੀ। ਅਸੀਂ ਇਹਨਾਂ ਨੂੰ, ਮਨਰੇਗਾ ਵਰਕਰਾਂ ਨੂੰ ਇੱਕ ਤਾਂ BOCW board 'ਚ ਰਜਿਸਟਰ ਕਰਨ ਲੱਗੇ ਹਾਂ। ਦੂਸਰਾ ਸਰ, ਜਿਹੜਾ ਰਜਿਸਟਰਡ ਕਿਰਤੀਆਂ ਦੀ ਗਿਣਤੀ ਨੂੰ ਹੋਰ ਵਧਾਉਣ ਲਈ ਸਮੇਂ-ਸਮੇਂ ਸਿਰ ਬੋਰਡ ਵੱਲੋਂ ਕੈਂਪ ਲਗਾਏ ਜਾ ਰਹੇ ਹਨ ਅਤੇ ਇਹਨਾਂ ਕੈਂਪਾਂ ਦੀ ਉਸਾਰੀ ਕਾਮਿਆਂ ਨੂੰ ਬੋਰਡ ਦੀਆਂ ਭਲਾਈ ਸਕੀਮਾਂ ਬਾਰੇ ਜਾਗਰੂਕ ਕੀਤਾ ਜਾਂਦਾ ਹੈ, ਤਾਂ ਜੋ ਉਹ ਰਜਿਸਟਰਡ ਹੋਣ ਉਪਰੰਤ ਇਹਨਾਂ ਭਲਾਈ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰ ਸਕਣ। ਉਸਾਰੀ ਕਿਰਤੀਆਂ ਦੀ ਰਜਿਸਟ੍ਰੇਸ਼ਨ ਵਿੱਚ ਤੇਜ਼ੀ ਲਿਆਉਣ ਲਈ ਬੋਰਡ ਵੱਲੋਂ ਪੰਜਾਬ ਕਿਰਤੀ ਸਹਾਇਕ ਮੋਬਾਈਲ ਐਪ ਵੀ ਬਣਾਈ ਗਈ ਹੈ, ਜੋ ਕੋਈ ਕਿਰਤੀ ਬਿਨਾਂ ਕਿਸੇ ਦਫ਼ਤਰ ਜਾਏ ਆਪਣੇ ਘਰ ਬੈਠੇ ਵੀ ਰਜਿਸਟ੍ਰੇਸ਼ਨ ਕਰਾ ਸਕਦਾ ਜੀ।
ਠੀਕ ਹੈ ਚੱਢਾ ਜੀ।
ਮੰਤਰੀ ਸਾਹਿਬ ਨੇ ਪੜ੍ਹ ਕੇ ਦੱਸਿਆ, ਉਹ ਤਾਂ ਜਵਾਬ ਮੇਰੇ ਕੋਲ ਆ ਚੁੱਕਿਆ। ਪਰ ਮੇਰਾ ਸਵਾਲ ਇਹ ਹੈ ਕਿ ਕਿਉਂਕਿ ਹਾਲੇ ਵੀ ਸਾਰੇ ਵਰਕਰ ਰਜਿਸਟਰਡ ਨਹੀਂ ਹੋਏ, ਕਰੀਬ ਤੀਜਾ ਹਿੱਸਾ ਰਜਿਸਟਰਡ ਹੋਇਆ ਔਰ ਜਿਹੜੇ ਰਜਿਸਟਰਡ ਵੀ ਨੇ, 11 ਲੱਖ ਦੇ ਵਿੱਚੋਂ ਵੀ ਕਰੀਬ 3.5 ਲੱਖ ਨੇ ਲਾਭ ਲਿਆ। ਸਾਡੀ ਜ਼ਿੰਮੇਵਾਰੀ ਹੈ ਸਰਕਾਰ ਦੀ ਕਿ ਅਸੀਂ ਸੈਂਸਸ ਕਰਾ ਕੇ ਸਾਰੇ ਵਰਕਰਾਂ ਨੂੰ ਰਜਿਸਟਰਡ ਕਰਾਈਏ। ਉਹਦੇ ਲਈ ਖਾਸ ਤੌਰ ਤੇ ਮੰਤਰੀ ਸਾਹਿਬ ਕੀ ਆਪਾਂ ਪ੍ਰਬੰਧ ਕਰ ਰਹੇ ਹਾਂ ਕਿ ਕੋਈ ਵੀ ਵਰਕਰ ਰਜਿਸਟ੍ਰੇਸ਼ਨ ਤੋਂ ਬਿਨਾਂ ਨਾ ਰਵੇ ਤੇ ਕੋਈ ਵੀ ਰਜਿਸਟਰਡ ਵਰਕਰ ਬੈਨੀਫਿਟ ਤੋਂ ਬਿਨਾਂ ਨਾ ਰਵੇ?
Thank you.
ਇਹਦੇ 'ਚ ਤੁਸੀਂ ਪਿੰਡਾਂ 'ਚ ਪੰਚਾਇਤਾਂ ਨੂੰ ਇਨਵੋਲਵ ਕਰਕੇ ਕੀ ਸਟੈਪ ਚੱਕ ਰਹੇ ਹੋ?
ਜੀ ਮੰਤਰੀ ਜੀ।
ਸਰ, ਗੱਲ ਇਹ ਹੈ ਜੀ ਵੀ ਇਹ 3.5 ਲੱਖ ਬੰਦਿਆਂ ਨੇ
ਤੁਸੀਂ ਕੋਈ ਕੈਂਪੇਨ ਚਲਾਓਗੇ ਜਿਹੜੇ ਰਹਿੰਦੇ ਆ ਉਹਨਾਂ ਨੂੰ?
ਸਰ, ਆਲਰੇਡੀ ਸਾਡੀ ਕੈਂਪੇਨ ਚੱਲ ਰਹੀ ਹੈ ਸਰ, ਅਸੀਂ ਤਾਂ ਕੈਂਪ ਲਗਾ ਰਹੇ ਹਾਂ। ਇਹਦੀ ਕੈਂਪ ਜਿਹੜੇ ਜਿੱਥੇ ਤੱਕ ਅਸੀਂ ਕਹਿ ਰਹੇ ਹਾਂ ਵੀ ਅਸੀਂ ਤਾਂ ਸਾਰੇ ਸਰ ਇਹ ਜਿਹੜੇ ਮਨਰੇਗਾ ਵਰਕਰ ਨੇ BOCW ਚ ਲੈ ਲੈਣੇ ਨੇ ਤੇ ਇਸ ਦੇ ਨਾਲ ਸਰ ਅਸੀਂ ਪੰਚਾਇਤਾਂ, ਜਦੋਂ ਅਸੀਂ ਇਹਨਾਂ ਨੂੰ ਮਨਰੇਗਾ ਵਰਕਰਾਂ ਨੂੰ ਇਨਵੋਲਵ ਕਰ ਰਹੇ ਹਾਂ, it's a automatic system, ਸਾਰੀਆਂ ਪੰਚਾਇਤਾਂ ਆਟੋਮੈਟਿਕ ਇਨਵੋਲਵ ਹੋ ਜਾਣਗੀਆਂ ਇਹਦੇ 'ਚ।
ਠੀਕ। Thank you. Thank you.